ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Ajit Slai kdai channel ਵਿੱਚ। ਅੱਜ ਆਪਾਂ ਤੁਹਾਨੂੰ ਪਾਕਿਸਤਾਨੀ ਸਲਵਾਰ ਦੀ ਕਟਿੰਗ ਬਾਰੇ ਦੱਸਾਂਗੇ। ਇਹ ਆਪਣੇ ਕੋਲ ਸਵਾ ਦੋ ਮੀਟਰ ਕੱਪੜਾ ਹੈ। ਇਹਨੂੰ ਆਪਾਂ ਫੋਲਡ ਕਰਕੇ ਰੱਖਿਆ ਹੋਇਆ। ਆਪਾਂ ਤਿੰਨ ਇੰਚ ਤਿੰਨ ਇੰਚ ਆਪਾਂ ਇਧਰੋਂ ਨੇਫੇ ਲਈ, ਲਾਸਟਿਕ ਲਈ ਲੈਣਾ ਹੈ। ਬਾਰਾਂ ਇੰਚ ਆਪਾਂ ਆਸਣ ਲੈ ਲੈਣਾ। ਪਾਕਿਸਤਾਨੀ ਸਲਵਾਰ ਦਾ ਆਸਣ ਪੈਂਟ ਪਲਾਜੋ ਨਾਲੋਂ ਥੋੜ੍ਹਾ ਜ਼ਿਆਦਾ ਰੱਖਣਾ ਪੈਂਦਾ ਇਸ ਤਰ੍ਹਾਂ। ਹੁਣ ਇਹਦੀ ਹਿੱਪ ਆਪਾਂ ਸੋਲਾਂ ਇੰਚ ਲਵਾਂਗੇ। ਇੱਥੋਂ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਮਿਲਾਵਾਂਗੇ, ਇੱਧਰੋਂ ਵੀ ਸੋਲਾਂ ਇੰਚ, ਇੱਧਰੋਂ ਵੀ ਸੋਲਾਂ ਇੰਚ। ਹੁਣ ਆਪਾਂ ਢਾਈ ਇੰਚ ਦੀ ਇਹਦੀ ਇੱਥੋਂ ਕੱਟ ਪਾਵਾਂਗੇ ਅਤੇ ਇੱਥੋਂ ਇਹਨੂੰ ਇਸ ਤਰ੍ਹਾਂ ਗਲਾਈ ਦੀ ਸ਼ੇਪ ਦੇਵਾਂਗੇ। ਸਲਵਾਰ ਦੀ ਲੈਂਥ ਆਪਾਂ ਉਨਤਾਲੀ ਇੰਚ ਤਿਆਰ ਰੱਖਣੀ ਹੈ। ਉਨਤਾਲੀ ਇੰਚ ਆਪਾਂ ਲੈਂਥ ਤਿਆਰ ਰੱਖਾਂਗੇ। ਅੱਧਾ ਇੰਚ ਇੱਧਰੋਂ ਪੌਂਚੇ ਵਾਲੀ ਸਾਈਡ ਤੋਂ ਸਿਲਾਈ 'ਚ ਆਊਗਾ। ਸੱਤ ਇੰਚ ਆਪਾਂ ਮੋਹਰੀ ਤਿਆਰ ਰੱਖਣੀ ਹੈ, ਇਸ ਕਰਕੇ ਆਪਾਂ ਸਾਢੇ ਸੱਤ ਇੰਚ ਰੱਖਾਂਗੇ। ਅੱਧਾ ਇੰਚ ਆਪਾਂ ਸਿਲਾਈ ਦਾ ਲਵਾਂਗੇ। ਇੱਥੋਂ ਆਪਾਂ ਇਹਨੂੰ ਇਸ ਤਰ੍ਹਾਂ ਸ਼ੇਪ ਦੇਵਾਂਗੇ। ਇੱਥੋਂ ਆਪਾਂ ਇਸ ਤਰ੍ਹਾਂ ਤੋਂ ਮਾਰਕ ਕਰਾਂਗੇ ਇਹਦੀ। ਆਹ ਦੇਖੋ, ਹੁਣ ਆਪਾਂ ਇਹਦੀ ਕਟਾਈ ਕਰਾਂਗੇ। ਇਸ ਤਰ੍ਹਾਂ ਆਪਾਂ ਕਟਾਈ ਕਰਾਂਗੇ। ਇਹ ਆਪਣੀ ਪਾਕਿਸਤਾਨੀ ਸਲਵਾਰ ਦੀ ਕਟਾਈ ਹੋ ਚੁੱਕੀ ਹੈ ਇਸ ਤਰ੍ਹਾਂ। ਵੀਡੀਓ ਵਧੀਆ ਲੱਗੇ ਤਾਂ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।